ਇੱਥੇ ਸੰਘਰਸ਼ ਦੇ ਰਾਹ ਪਏ ਮੇਰੇ ਕਿਸਾਨ ਵੀਰ, ਮਜ਼ਦੂਰ ਵੀਰ ਤੇ ਸਾਡੀਆਂ ਭੈਣਾਂ। 2020 ਦੇ ਵਿੱਚ ਦਿੱਲੀ ਦੇ ਵਿੱਚ ਰਲ ਕੇ ਮੋਰਚਾ ਲਾਇਆ ਸੀ। 13 ਮਹੀਨੇ ਦਿੱਲੀ ਸਰਕਾਰ ਦੇ ਨਾਲ ਜਦੋਜਹਿਦ ਕੀਤੀ ਸੀ। ਮੇਰੇ ਵਰਕਰਾਂ ਨੇ ਮੈਥੋਂ ਇੱਕ ਗੱਲ ਪੁੱਛੀ ਸੀ, ਪ੍ਰਧਾਨ ਜੀ, ਸਰਕਾਰ ਆਖਰੀ ਹਮਲਾ ਕਿਹੜਾ ਕਰੂਗੀ? ਮਖਾ ਜਦੋਂ ਸਰਕਾਰ ਦਾ ਕੋਈ ਚਾਰਾਜੋਈ ਨਾ ਚੱਲੀ, 25,000 ਬੰਦਾ ਆਰਐਸਐਸ ਦਾ ਗੁੰਡਾ ਸੈਂਟਰ ਸਰਕਾਰ ਕੋਲੇ ਹੈ, ਆਖਰੀ ਜਾ ਕੇ ਉਹ ਤੁਹਾਨੂੰ ਸਾਡੇ ਤੇ ਹਮਲਾ ਕਰਾਊ। ਤੁਹਾਡੇ ਚੇਤੇ ਹੋਣਾ ਚਾਹੀਦਾ, ਉਸ ਗੁੰਡਿਆਂ ਨੇ ਜਿਹੜੇ ਸਾਥੋਂ ਮੂਹਰੇ ਸਟੇਜ ਲੱਗੀ ਸੀ ਸੰਭੂ ਬਾਰਡਰ ਤੇ, ਪੰਧੇਰ ਦੀ ਸਟੇਜ ਦੇ ਉੱਤੇ ਆ ਕੇ ਦਿਨ ਦਿਹਾੜੇ ਕਬਜ਼ਾ, ਮਤਲਬ ਹਮਲਾ ਕੀਤਾ ਤੇ ਸਾਡੇ ਕਿਸਾਨਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਫੇਰ ਹਮਲਾ ਉਹਨਾਂ ਨੇ ਰਾਜਸਥਾਨ ਬਾਰਡਰ ਦੇ ਉੱਤੇ ਜਿਹੜੇ ਸਾਡੇ 2000 ਨੌਜਵਾਨ ਗਾਹਾਂ ਲੰਘੇ ਸੀਗੇ, ਉਹਨਾਂ ਦੇ ਉੱਤੇ ਹਮਲਾ ਕੀਤਾ। ਪਰ ਲੜਨ ਵਾਲੇ ਲੋਕ ਜਿਹੜੇ ਬੁੱਢੇ ਆਗੂ ਮਗਰ ਤੇ ਉਹਨਾਂ ਨੇ ਆ ਕੇ ਮਦਦ ਕੀਤੀ ਤੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਫਿਰ ਜਿੱਥੇ ਜਿੱਥੇ ਜ਼ਿਆਦਾ ਜੇ ਯੂਪੀ ਦੇ ਵਿੱਚ ਕਹਿ ਦਈਏ, ਸਾਡੇ ਸੀਨੀਅਰ ਲੀਡਰ ਟਿਕੈਤ ਸਾਹਿਬ ਉੱਥੇ ਲੜਾਈ ਲੜਾ ਰਹੇ ਸੀ, ਮੋਰਚਾ ਲਾਇਆ ਸੀ ਤੇ ਵੱਧ ਗਿਣਤੀ ਉੱਥੇ ਸਰਦਾਰਾਂ ਦੀ ਸੀਗੀ ਤੇ ਉੱਥੇ ਹਮਲਾ ਕੀਤਾ। ਫਿਰ ਟਿਕੈਤ ਸਾਹਿਬ ਪ੍ਰਭਾਵਿਤ ਹੋਏ, ਸਾਰੇ ਭਾਰਤ ਦੇ ਲੋਕ ਦੁਬਾਰੇ ਫੇਰ ਉਸ ਮੋਰਚੇ ਦੇ ਵਿੱਚ ਆ ਗਏ। ਇਹ ਸੈਂਟਰ ਸਰਕਾਰ ਨੂੰ ਭੁਲੇਖਾ ਵੀ ਸਾਡੇ ਮੋਰਚੇ ਨੂੰ ਤੋੜ ਦੂ, ਫੁੱਟਾਂ ਪਾ ਦੂ, ਬਿਲਕੁਲ ਨਹੀਂ ਪਾ ਸਕਦੀ। ਅੱਜ ਸਾਡਾ ਸਾਥੀ, ਸਾਡੇ ਮੁਕਾਬਲੇ ਦਾ ਲੀਡਰ ਮਰਨ ਵਰਤ ਤੇ ਬੈਠਾ। ਮੈਂ ਐਲਾਨ ਕਰਦਾ, ਜਿਹੜਾ ਸਾਡਾ ਅੱਜ ਦਾ ਇਕੱਠ ਹੈ, ਅਸੀਂ ਉਸ ਮੋਰਚੇ ਦੀ ਹਮਾਇਤ ਕਰਦੇ ਹਾਂ। ਸਾਡੇ ਨੇਤਾ ਨੇ ਇੱਕ ਗੱਲ ਕਹੀ ਹੈ, ਜੇ ਸੈਂਟਰ ਸਰਕਾਰ ਮੇਰੇ ਨਾਲ ਕੋਈ ਗੱਲ ਚਲਾ ਲੇ ਤਾਂ ਮੈਂ ਮੈਡੀਕਲ ਸ਼ੁਰੂ ਕਰ ਦੂੰਗਾ। ਤੇ ਸੈਂਟਰ ਸਰਕਾਰ ਹਜੇ ਗੱਲਬਾਤ ਚਲਾਉਣ ਨੂੰ ਤਿਆਰ ਨਹੀਂ, ਤੇ ਜੇ ਕਦੋਂ ਉਦੋਂ ਗੱਲ ਚਲਾਏਗੀ ਜਦੋਂ ਸਾਡੇ ਸਾਥੀ ਦੀ ਜਾਨ ਚਲੀ ਗਈ। ਭੁਲੇਖਾ ਤੁਹਾਨੂੰ ਵੀ ਅਸੀਂ ਦੋ ਇੱਕ ਦੋ ਥਾਂ, ਸਾਡਾ ਦਿਲ ਇੱਕ ਹੈ, ਸਾਡਾ ਮਨ ਇੱਕ ਹੈ। ਆਉਣ ਵਾਲੇ ਸਮੇਂ 'ਚ ਅਸੀਂ ਇਕੱਠੇ ਹੋਣਾ ਹੈ। ਜਿਵੇਂ ਪਹਿਲਾਂ ਸੈਂਟਰ ਸਰਕਾਰ ਦੀ ਗੋਡੀ ਲਵਾਈ ਹੈ, ਦੁਬਾਰੇ ਫੇਰ ਗੋਡੀ ਲਵਾਉਣੀ ਹੈ। ਮੇਰਾ ਕਹਿਣ ਦਾ ਮਤਲਬ ਆ, ਜਿਹੜਾ ਸਾਡਾ ਇਕੱਠ ਸਿਰਫ ਇੱਕ ਹਫ਼ਤੇ ਦਾ ਅਲਟੀਮੇਟਮ ਦੇ ਕੇ ਇਕੱਠ ਕੀਤਾ। ਮੋਗੇ ਦੇ ਵਿੱਚ ਵੱਡੀ ਰੈਲੀ ਕਰ ਰਹੇ ਹਾਂ। ਹਰਿਆਣੇ ਵਾਲਿਆਂ ਨੂੰ ਬੇਨਤੀ ਕਰਕੇ ਜਾਂਦੇ ਹਾਂ, ਲੀਡਰਾਂ ਨੂੰ ਬੇਨਤੀ ਕਰਕੇ ਜਾਂਦੇ ਹਾਂ, ਉੱਥੇ ਆਇਓ। ਤੇ ਭਰਾਵੋ, ਦੁਖਦਾਈ ਘਟਨਾ, ਦੋ ਐਕਸੀਡੈਂਟ ਹੋਏ ਨੇ, ਘੱਟੋ ਘੱਟ ਮੇਰਾ ਖਿਆਲ ਹੈ 4-5 ਸਾਡੇ ਵਰਕਰ ਆਗੂ ਕਹਿ ਦਈਏ ਸ਼ਹੀਦ ਹੋਏ ਨੇ। ਮੈਂ ਆਪਦੀ ਜਥੇਬੰਦੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਵਾਂ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।